ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾ ਪੰਜਾਬ ਵਿਕਟਰੀ ਇੰਸਟੀਚਿਊਟ ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਸੋ ਸ਼ੁਰੂ ਕਰਨ ਜਾ ਰਹੇ ਹਾਂ ਪੰਜਾਬ ਦਾ ਇਤਿਹਾਸ, ਪੰਜਾਬ ਜੀਕੇ, ਜੋ ਕਿ ਪੰਜਾਬ ਦੇ ਹਰ ਇੱਕ ਐਗਜ਼ਾਮ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਭ ਨੂੰ ਪਤਾ 2022 ਦੇ ਵਿੱਚ ਪੰਜਾਬ ਗਵਰਨਮੈਂਟ ਦੇ ਵੱਲੋਂ ਇੱਕ ਰੂਲ ਬਣਾਇਆ ਗਿਆਗਾ ਕਿ ਪੰਜਾਬ ਦਾ ਕੋਈ ਵੀ ਐਗਜ਼ਾਮ ਦੇਣਾਗਾ, ਉਹਦੇ ਲਈ ਸਾਨੂੰ ਪੇਪਰ A clear ਕਰਨਾ ਪਵੇਗਾ। ਉਹ ਪੇਪਰ A ਕਿਹੜਾਗਾ? ਉਸ ਪੇਪਰ A ਦੇ ਵਿੱਚ ਪੰਜਾਬੀ ਭਾਸ਼ਾ ਬਾਰੇ ਪੁੱਛਿਆ ਜਾਊਗਾ। ਪੰਜਾਬੀ ਭਾਸ਼ਾ, ਪੰਜਾਬ ਦੇ ਬਾਰੇ, ਪੰਜਾਬ ਦਾ ਇਤਿਹਾਸ, ਪੰਜਾਬ ਦੀ ਹਿਸਟਰੀ, ਪੇਪਰ A। ਠੀਕ ਹੈ ਜੀ। ਇਹ ਕਿਹੜਾ ਹੋਊਗਾ? ਪੰਜਾਬੀ ਦਾ। ਓਨਲੀ ਪੰਜਾਬੀ ਲੈਂਗੁਏਜ ਦਾ ਪੇਪਰ ਹੋਊਗਾ। ਇਹਦੇ ਵਿੱਚ ਪੰਜਾਬ ਦੀ ਜੀਓਗ੍ਰਾਫੀ, ਪੰਜਾਬ ਦੀ ਸਟੈਟਿਕ ਜੀਕੇ, ਖਾਸ ਕਰਕੇ ਪੰਜਾਬੀ ਵਿਆਕਰਨ ਦੇ ਵਿੱਚੋਂ ਸਵਾਲ ਪੁੱਛੇ ਜਾਣਗੇ। ਜੇਕਰ ਇਹ ਪੇਪਰ ਤੁਹਾਡਾ ਕਲੀਅਰ ਹੁੰਦਾਗਾ, ਫੇਰ ਹੀ ਤੁਹਾਡਾ ਜੋ ਕਿ ਮੇਨ ਪੇਪਰ ਆਗਾ ਉਹ ਕਲੀਅਰ ਹੋਵੇਗਾ। ਠੀਕ ਹੈ ਜੀ। ਸੋ ਆਪਣੀਆਂ ਦੋ ਕਲਾਸਾਂ ਪਹਿਲਾਂ ਆ ਚੁੱਕੀਆਂ ਨੇਗੀਆਂ ਪੰਜਾਬ ਦੇ ਇਤਿਹਾਸ ਦੀਆਂ। ਪਹਿਲੀ ਕਲਾਸ ਜਿਸ ਦੇ ਵਿੱਚ ਆਪਾਂ ਦੱਸਿਆਗਾ ਸਭ ਤੋਂ ਪ੍ਰਾਚੀਨ ਇਤਿਹਾਸ, ਸਿੰਧੂ ਘਾਟੀ ਸਭਿਅਤਾ ਤੋਂ ਲੈ ਕਰਕੇ ਮੱਧਕਾਲੀਨ ਇਤਿਹਾਸ ਤੱਕ। ਫਿਰ ਪੰਜਾਬ ਦਾ ਇਤਿਹਾਸ ਪੜ੍ਹਨਾਗਾ, ਸਿੱਖ ਇਤਿਹਾਸ ਤੋਂ ਬਿਨਾਂ ਪੰਜਾਬ ਦਾ ਇਤਿਹਾਸ ਖਾਲੀ ਹੈ। ਸੋ ਪੰਜਾਬ ਦੇ ਇਤਿਹਾਸ ਬਾਰੇ ਆਪਣੀ ਪਹਿਲੀ ਵੀਡੀਓ ਆਈ ਪ੍ਰਾਚੀਨ ਇਤਿਹਾਸ, ਦੂਸਰੀ ਵੀਡੀਓ ਸਿੱਖ ਧਰਮ ਦੇ ਮੋਢੀ ਧੰਨ ਗੁਰੂ ਨਾਨਕ ਦੇਵ ਜੀ ਬਾਰੇ। ਸੋ ਅੱਜ ਤੀਸਰੀ ਵੀਡੀਓ ਪਲੇਲਿਸਟ ਦੇ ਵਿੱਚ ਤੁਹਾਨੂੰ ਮਿਲ ਜਾਏਗੀ। ਅੱਜ ਆਪਾਂ ਪੜ੍ਹ ਰਹੇ ਹਾਂਗੇ ਦੂਸਰੇ ਗੁਰੂ, ਗੁਰੂ ਅੰਗਦ ਦੇਵ ਜੀ। ਸਭ ਤੋਂ ਪਹਿਲਾਂ ਨਾਮ ਦੇ ਬਾਰੇ ਪੜ੍ਹੀਏ, ਅੰਗਦ। ਕੀ ਗੁਰੂ ਪਾਤਸ਼ਾਹ ਜੀ ਦਾ ਨਾਮ ਪਹਿਲਾਂ ਅੰਗਦ ਸੀ? ਨਹੀਂ, ਗੁਰੂ ਪਾਤਸ਼ਾਹ ਜੀ ਦਾ ਨਾਮ ਸੀ ਪਹਿਲਾਂ ਭਾਈ ਲਹਿਣਾ ਜੀ। ਭਾਈ ਲਹਿਣਾ ਜੀ ਨਾਂ ਸੀਗਾ ਗੁਰੂ ਅੰਗਦ ਦੇਵ ਜੀ ਦਾ। ਅੰਗਦ ਕਿਉਂ ਕਿਹਾ ਫਿਰ? ਕਿਉਂਕਿ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਿੱਖ ਧਰਮ ਦੀ ਗੁਰਤਾ ਗੱਦੀ ਕਿਹਨਾਂ ਨੂੰ ਸੌਂਪੀ? ਗੁਰੂ ਅੰਗਦ ਦੇਵ ਜੀ ਨੂੰ। ਤੇ ਗੁਰੂ ਪਾਤਸ਼ਾਹ ਜੀ ਨੇ ਕਿਹਾ, ਗੁਰੂ ਨਾਨਕ ਦੇਵ ਜੀ ਨੇ, ਕਿ ਲਹਿਣਾ, ਤੂੰ ਅੱਜ ਤੋਂ ਲਹਿਣਾ ਨਹੀਂ ਹੈਗਾ, ਤੂੰ ਅੱਜ ਤੋਂ ਸਾਡਾ ਅੰਗ ਹੈ। ਅੰਗ ਸ਼ਬਦ ਤੋਂ ਬਣਿਆ ਗੁਰੂ ਅੰਗਦ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਅੰਗ। ਇਸੇ ਕਰਕੇ ਆਪਾਂ ਦੂਸਰੇ ਗੁਰੂ ਸਾਹਿਬਾਨ ਨੂੰ ਕੀ ਬੋਲਦੇ ਆਂਗੇ? ਦੂਜਾ ਨਾਨਕ ਕਹਿ ਦਿੰਦੇ ਆ। ਪੰਜਵੇਂ ਗੁਰੂ ਸਾਹਿਬਾਨ ਨੂੰ ਪੰਜਵਾਂ ਨਾਨਕ, ਦਸਵਾਂ ਨਾਨਕ। ਕਿਉਂ? ਕਿਉਂਕਿ ਸਾਰਿਆਂ ਦੇ ਵਿੱਚ ਜੋਤ ਉਸ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਆ। ਠੀਕ ਹੈ ਜੀ। ਆਓ ਗੱਲ ਕਰੀਏ, ਸਮਝੀਏ ਇਤਿਹਾਸ ਬਾਰੇ। ਕੰਪੀਟੀਟਿਵ ਐਗਜ਼ਾਮ ਦੇ ਵਿੱਚ ਜਿਹੜੇ ਸਵਾਲ ਪੁੱਛੇ ਜਾਂਦੇ ਆ, ਆਪਾਂ ਉਸ ਦੇ ਲੈਵਲ ਦੇ ਵਿੱਚ ਪੜ੍ਹਨਾਗਾ, ਆਪਾਂ ਜ਼ਿਆਦਾ ਡੂੰਘਾਈ ਦੇ ਵਿੱਚ ਨਹੀਂ, ਜੋ ਕਿ ਪੇਪਰ ਦੇ ਵਿਊ ਦੇ ਅਕੋਰਡਿੰਗ ਆਪਾਂ ਪੜ੍ਹਨਾਗਾ।
ਸ਼੍ਰੀ ਗੁਰੂ ਅੰਗਦ ਦੇਵ ਜੀ, ਠੀਕ ਆ ਜੀ, ਜਨਮ 31 ਮਾਰਚ 1504 ਈਸਵੀ ਨੂੰ, ਕਿੱਥੇ? ਮੱਤੇ ਦੀ ਸਰਾਏ, ਪਿੰਡ ਹਰੀਕੇ, ਜ਼ਿਲ੍ਹਾ ਮੁਕਤਸਰ ਸਾਹਿਬ। ਅੱਜ ਦੇ ਸਮੇਂ ਜ਼ਿਲ੍ਹਾ ਕਿਹੜਾ ਗਾ? ਮੁਕਤਸਰ ਸਾਹਿਬ। ਸਥਾਨ ਦਾ ਨਾਂ ਕੀ ਹੈ ਜੀ? ਮੱਤੇ ਦੀ ਸਰਾਏ। ਠੀਕ ਆ। ਪਿਤਾ ਦਾ ਨਾਂ ਭਾਈ ਫੇਰੂ ਜੀ ਤੇ ਮਾਤਾ ਸਬਰਾਈ ਦੇਵੀ ਜੀ। ਬੱਬੇ ਦੀ ਜਗ੍ਹਾ ਤੇ ਭੱਬਾ ਵੀ ਲਿਖਿਆ ਹੁੰਦਾ ਕਈ ਜਗ੍ਹਾ ਤੇ, ਉਹਦੇ ਤੇ ਕੋਈ ਡਾਊਟ ਨਹੀਂ ਕਰਨਾ ਹੈਗਾ। ਠੀਕ ਆ ਜੀ। ਸਬਰਾਈ ਵੀ ਆ ਸਕਦਾ, ਸਬਰਾਈ ਵੀ ਆ ਸਕਦਾ। ਠੀਕ ਆ। ਮਹਿਲ ਪਤਨੀ, ਸੁਪਤਨੀ ਕੌਣ ਸੀਗੀ ਗੁਰੂ ਅੰਗਦ ਦੇਵ ਜੀ ਦੇ? ਮਾਤਾ ਖੀਵੀ ਜੀ। ਮਾਤਾ ਖੀਵੀ ਜੀ ਸਿੱਖ ਇਤਿਹਾਸ ਦੇ ਵਿੱਚ ਇੱਕ ਐਸੇ ਇਕੱਲੇ ਔਰਤ ਨੇ ਜਿਨ੍ਹਾਂ ਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈਗਾ। 966 ਅੰਗ ਦੇ ਉੱਪਰ ਮਾਤਾ ਖੀਵੀ ਜੀ ਦਾ ਨਾਮ ਦਰਜ ਕੀਤਾ ਗਿਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਬੀਬੀ ਦਾ ਨਾਮ ਦਰਜ ਹੈਗਾ, ਉਹ ਕੌਣ ਨੇਗੇ? ਦੂਜੇ ਗੁਰੂ ਸਾਹਿਬਾਨ ਗੁਰੂ ਅੰਗਦ ਦੇਵ ਜੀ ਦੇ ਮਹਿਲ ਮਾਤਾ ਖੀਵੀ ਜੀ, ਜਿਨ੍ਹਾਂ ਨੇ ਲੰਗਰ ਪ੍ਰਥਾ ਦਾ ਵਿਸਥਾਰ ਸਭ ਤੋਂ ਵੱਧ ਕੀਤਾ। ਲੰਗਰ ਪ੍ਰਥਾ ਦੇ ਵਿੱਚ ਮਤਲਬ ਕਿ ਲੰਗਰ ਦੇ ਵਿੱਚ ਮਾਤਾ ਖੀਵੀ ਜੀ ਆਪ ਪ੍ਰਸ਼ਾਦਾ ਤਿਆਰ ਕਰਦੇ ਨੇਗੇ, ਆਪ ਆਪਣੇ ਹੱਥੀਂ ਪ੍ਰਸ਼ਾਦਾ ਤਿਆਰ ਕਰਕੇ ਆਪਣੇ ਹੱਥੀਂ ਲੰਗਰ ਛਕਾਉਂਦੇ ਰਹੇ ਨੇ। ਠੀਕ ਆ ਜੀ। ਸਪੁੱਤਰਾਂ ਦੀ ਗੱਲ ਕਰੀਏ ਜੀ, ਦੋ ਸਪੁੱਤਰ ਸਨ ਗੁਰੂ ਅੰਗਦ ਦੇਵ ਜੀ ਦੇ। ਇੱਕ ਦਾ ਨਾਂ ਸੀਗਾ ਭਾਈ ਦਾਤੂ ਜੀ ਅਤੇ ਭਾਈ ਦਾਸੂ ਜੀ। ਦੋ ਸਪੁੱਤਰੀਆਂ ਸਨ ਗੁਰੂ ਅੰਗਦ ਦੇਵ ਜੀ ਦੀਆਂ, ਬੀਬੀ ਅਮਰੋ ਜੀ ਅਤੇ ਬੀਬੀ ਅਨੋਖੀ ਜੀ। ਠੀਕ ਆ। ਇਹਨਾਂ ਦੇ ਵਿੱਚੋਂ ਸਵਾਲ ਕੀ ਆ ਜੀ? ਐਗਜ਼ਾਮੀਨਰ ਪੁੱਛਦਾ ਬਿਲਕੁਲ ਸਿੱਧੇ ਤਰੀਕੇ ਦੇ ਨਾਲ। ਕੀ ਪੁੱਛ ਸਕਦਾਗਾ? ਗੁਰੂ ਅੰਗਦ ਦੇਵ ਜੀ ਦੀਆਂ ਸਪੁੱਤਰੀਆਂ ਦੇ ਨਾਂ, ਮਹਿਲ ਦਾ ਨਾਂ, ਪਿਤਾ ਦਾ ਨਾਂ। ਠੀਕ ਆ। ਇਹ ਸਾਨੂੰ ਯਾਦ ਕਰਨਾ ਪਊਗਾ। ਗੁਰਤਾ ਗੱਦੀ ਦਾ ਸਮਾਂ ਕਿੰਨਾ ਗਾ ਜੀ? ਜਦੋਂ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਸਮਾਈ, ਕਿੰਨੇ ਚ? 1539 ਦੇ ਵਿੱਚ। ਉਹਨਾਂ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਹੀ ਗੱਦੀ ਮਿਲੀ ਉਹਨਾਂ ਨੂੰ। 1539 ਤੋਂ ਲੈ ਕੇ 1552 ਈਸਵੀ ਤੱਕ ਦੂਸਰੇ ਗੁਰੂ ਸਾਹਿਬਾਨ ਗੁਰੂ ਅੰਗਦ ਦੇਵ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਰਹੇ ਨੇਗੇ। ਠੀਕ ਆ ਜੀ। ਫਿਰ ਗੱਲ ਕਰਦੇ ਹਾਂ ਜਾਤੀ। ਵੈਸੇ ਸਿੱਖ ਧਰਮ ਦੇ ਵਿੱਚ ਜਾਤ ਪਾਤ, ਧਰਮ, ਊਚ ਨੀਚ ਇਹ ਨਹੀਂ ਮੰਨੇ ਜਾਂਦੇ ਹੈਗੇ, ਪਰ ਐਗਜ਼ਾਮੀਨਰ ਪੇਪਰਾਂ ਦੇ ਵਿੱਚ ਇਸ ਦੇ ਵਿੱਚ ਸਵਾਲ ਆਉਂਦਾਗਾ, ਇਸ ਕਰਕੇ ਪੇਪਰ ਦੇ ਵਿਊ ਦੇ ਵਿੱਚ ਆਪਾਂ ਨੂੰ ਪੜ੍ਹਨਾ ਪਊਗਾ। ਠੀਕ ਆ। ਕੀ ਜਾਤੀ ਹੈ ਜੀ? ਤਹਿਰਾਨ ਖੱਤਰੀ। ਠੀਕ ਆ। ਇਹ ਵੰਸ਼ ਹੈਗਾ ਉਹਨਾਂ ਦਾ ਪਹਿਲਾਂ ਦਾ। ਠੀਕ ਆ। ਸਿੱਖ ਧਰਮ ਦੇ ਵਿੱਚ ਨਹੀਂ ਮੰਨਿਆ ਜਾਂਦਾ, ਪਰ ਪੇਪਰ ਦੇ ਵਿੱਚ ਸਿੱਧੇ ਤੌਰ ਤੇ ਸਵਾਲ ਆ ਜਾਂਦਾਗਾ ਕਿ ਗੁਰੂ ਅੰਗਦ ਦੇਵ ਜੀ ਕਿਸ ਜਾਤੀ ਨਾਲ ਸੰਬੰਧਿਤ ਸਨ ਜਾਂ ਕਿਸ ਵੰਸ਼ ਦੇ ਨਾਲ ਸੰਬੰਧਿਤ ਸਨ। ਕਿਹੜੀ ਜਾਤੀ ਆਊਗੀ ਜੀ, ਕਿਹੜਾ ਵੰਸ਼ ਆਊਗਾ? ਤਹਿਰਾਨ ਖੱਤਰੀ। ਠੀਕ ਆ। ਇਸੇ ਤਰ੍ਹਾਂ ਗੁਰੂ ਨਾਨਕ ਦੇਵ ਜੀ ਦਾ ਕੀ ਪੜ੍ਹਾ ਆਪਾਂ ਜੀ? ਬੇਦੀ, ਬੇਦੀ ਖੱਤਰੀ।
ਬੇਦੀ ਖੱਤਰੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਹੁੰਦਾ ਤੇ ਤਹਿਰਾਨ ਖੱਤਰੀ ਦੇ ਵਿੱਚ ਗੁਰੂ ਅੰਗਦ ਦੇਵ ਜੀ ਦਾ। ਠੀਕ ਆ। ਇਸੇ ਤਰ੍ਹਾਂ ਜਦੋਂ ਆਪਾਂ ਤੀਜੇ ਗੁਰੂ ਸਾਹਿਬਾਨ ਬਾਰੇ ਪੜਾਂਗੇ, ਉਹਨਾਂ ਦਾ ਜਨਮ ਹੁੰਦਾ ਜੀ ਭੱਲਾ ਖੱਤਰੀ 'ਚ। ਭੱਲਾ ਖੱਤਰੀ ਵੰਸ਼ ਹੈਗਾ ਤੀਸਰੇ ਗੁਰੂ ਸਾਹਿਬਾਨ ਦਾ। ਠੀਕ ਆ ਜੀ। ਇਸ ਤੋਂ ਬਾਅਦ ਚੌਥੇ ਗੁਰੂ ਸਾਹਿਬਾਨ ਦਾ ਵੰਸ਼ ਕਿਹੜਾ ਗਾ? ਸੋਢੀ ਵੰਸ਼। ਠੀਕ ਆ। ਚੌਥੇ ਗੁਰੂ ਸਾਹਿਬਾਨ ਤੋਂ ਲੈ ਕੇ 10ਵੇਂ ਗੁਰੂ ਸਾਹਿਬਾਨ ਤੱਕ ਜਿਹੜਾ ਵੰਸ਼ ਆ ਕਿਹਨਾਂ ਦਾ ਚੱਲੇਗਾ? ਉਹ ਸਾਰਾ ਸੋਢੀ ਵੰਸ਼ ਹੋਵੇਗਾ, ਕਿਉਂਕਿ ਚੌਥੇ ਗੁਰੂ ਸਾਹਿਬਾਨ ਦੇ ਸੁਪੁੱਤਰ ਗੁਰੂ ਅਰਜਨ ਦੇਵ ਜੀ, ਗੁਰੂ ਅਰਜਨ ਦੇਵ ਜੀ ਦੇ ਸੁਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ। ਇਸੇ ਤਰ੍ਹਾਂ 10ਵੇਂ ਗੁਰੂ ਸਾਹਿਬਾਨ ਤੱਕ ਪੀੜ੍ਹੀ ਦਰ ਪੀੜ੍ਹੀ ਵੰਸ਼ ਚੱਲੇਗਾ, ਉਹ ਕਿਹਨਾਂ ਦਾ ਹੋਊਗਾ? ਇਸ ਤੋਂ ਬਾਅਦ ਸੋਢੀ ਵੰਸ਼ ਹੋਵੇਗਾ। ਠੀਕ ਆ ਜੀ। ਆਓ ਇਸ ਤੋਂ ਅੱਗੇ ਪੜ੍ਹੀਏ। ਬਚਪਨ ਦਾ ਨਾਮ। ਠੀਕ ਆ। ਕੀ ਨਾਂ ਸੀ ਬਚਪਨ ਦਾ? ਭਾਈ ਲਹਿਣਾ ਜੀ। ਪਰ ਨਾਂ ਬਦਲਿਆ ਕਿਹਨਾਂ ਨੇ? ਗੁਰੂ ਨਾਨਕ ਦੇਵ ਜੀ ਨੇ। ਕਦੋਂ? ਜਦੋਂ ਗੁਰੂ ਨਾਨਕ ਦੇਵ ਜੀ ਦੇ ਬਚਨ, ਜੇ ਤੂੰ ਲਹਿਣਾ ਹੈ ਤਾਂ ਅਸੀਂ ਦੇਣਾ ਹੈ। ਕੀ ਦਿੱਤਾ? ਗੁਰਤਾ ਗੱਦੀ। ਸਿੱਖ ਧਰਮ ਦੀ ਵਾਂਗਡੋਰ ਸੰਭਾਲੀ ਗਈ ਕਿੰਨਾਂ ਨੂੰ? ਗੁਰੂ ਅੰਗਦ ਦੇਵ ਜੀ ਨੂੰ। ਠੀਕ ਆ ਜੀ। ਪਹਿਲਾਂ ਸਿੱਖ ਧਰਮ ਅਪਣਾਉਣ ਤੋਂ ਪਹਿਲਾਂ, ਗੁਰੂ ਪਾਤਸ਼ਾਹ ਜੀ ਦੇ ਕੋਲੋਂ ਆਉਣ ਤੋਂ ਪਹਿਲਾਂ ਭਾਈ ਲਹਿਣਾ ਜੀ ਦੇਵੀ ਦੁਰਗਾ ਦੇ ਉਪਾਸਕ, ਠੀਕ ਆ, ਭਾਵ ਕਿ ਦੇਵੀ ਦੁਰਗਾ ਦੀ ਪੂਜਾ ਕਰਿਆ ਕਰਦੇ ਸਨ। ਫਿਰ ਉਹਨਾਂ ਨੇ ਭਾਈ ਜੋਧਾ ਜੀ ਤੋਂ ਇੱਕ ਦਿਨ ਬਾਣੀ ਸੁਣੀ। ਬਾਣੀ ਸੁਣ ਕੇ ਪ੍ਰਭਾਵਿਤ ਹੋਏ। ਉਹਨਾਂ ਨੇ ਪੁੱਛਿਆ ਕਿ ਬਾਣੀ ਕਿੰਨਾਂ ਦੀ ਆ? ਤਾਂ ਭਾਈ ਜੋਧਾ ਜੀ ਨੇ ਦੱਸਿਆ ਕਿ ਇਹ ਬਾਣੀ ਕਰਤਾਰਪੁਰ ਵਿੱਚ ਰਹਿੰਦੇ ਧੰਨ ਗੁਰੂ ਨਾਨਕ ਦੇਵ ਜੀ ਦੀ ਆ। ਉਹਨਾਂ ਤੋਂ ਪ੍ਰਭਾਵਿਤ ਹੋ ਕੇ ਕਰਤਾਰਪੁਰ ਸਾਹਿਬ ਦੇ ਵਿੱਚ ਭਾਈ ਲਹਿਣਾ ਜੀ ਗੁਰੂ ਨਾਨਕ ਦੇਵ ਜੀ ਦੇ ਕੋਲ ਆ ਗਏ। ਠੀਕ ਆ ਜੀ। ਗੱਲ ਕਰਦੇ ਆ ਸਿੱਖ ਧਰਮ ਦੇ ਵਿੱਚ ਯੋਗਦਾਨ। ਠੀਕ ਆ। ਸਿੱਖ ਧਰਮ ਦੇ ਵਿੱਚ ਕੀ ਯੋਗਦਾਨ ਆ ਉਹਨਾਂ ਦਾ? ਠੀਕ ਆ। ਇੱਕ ਸ਼ਹਿਰ ਆਪਾਂ ਪੜ੍ਹਦੇ ਆਂਗੇ, ਕਿਹੜਾ? ਖਡੂਰ ਸਾਹਿਬ। ਖਡੂਰ ਸਾਹਿਬ ਦੀ ਜਿਹੜੀ ਸਥਾਪਨਾ ਗੀ, ਉਹ ਕਿਹਨਾਂ ਨੇ ਕੀਤੀ ਆ? ਗੁਰੂ ਅੰਗਦ ਦੇਵ ਜੀ ਨੇ। ਠੀਕ ਆ। ਖਡੂਰ ਸਾਹਿਬ ਦੀ ਸਥਾਪਨਾ ਕੀਤੀ ਆ ਗੁਰੂ ਅੰਗਦ ਦੇਵ ਜੀ ਨੇ। ਤੇ ਕਰਤਾਰਪੁਰ ਸਾਹਿਬ ਦੀ ਪਹਿਲਾਂ ਵਾਲੀ ਕਲਾਸ 'ਚ ਆਪਾਂ ਦੱਸਿਆ ਸੀਗਾ, ਕਰਤਾਰਪੁਰ ਸਾਹਿਬ ਦੀ ਸਥਾਪਨਾ ਕਿਹਨਾਂ ਨੇ ਕੀਤੀ ਆ? ਗੁਰੂ ਨਾਨਕ ਦੇਵ ਜੀ ਨੇ। ਗੁਰੂ ਨਾਨਕ ਦੇਵ ਜੀ। ਠੀਕ ਆ। ਕਿਹੜੇ ਸ਼ਹਿਰ ਵਸਾਇਆ ਉਹਨਾਂ ਨੇ? ਕਰਤਾਰਪੁਰ ਸਾਹਿਬ। ਕਿੱਥੇ ਆ ਜੀ ਇਹ? ਅੱਜ ਦੇ ਸਮੇਂ ਪਾਕਿਸਤਾਨ ਦੇ ਵਿੱਚ ਆ, ਰਾਵੀ ਨਦੀ ਦੇ ਕੰਢੇ ਤੇ ਵਸਿਆ ਹੋਇਆ ਹੈਗਾ। ਠੀਕ ਆ। ਫਿਰ ਇੱਕ ਸ਼ਹਿਰ ਹੈਗਾ ਗੋਇੰਦਵਾਲ ਸਾਹਿਬ।
ਇਹ ਚੀਜ਼ ਨੂੰ ਧਿਆਨ ਨਾਲ ਪੜ੍ਹਨਾ ਹੈਗਾ। ਜੋ ਗੋਇੰਦਵਾਲ ਸਾਹਿਬ ਆ, ਇਹਦੀ ਨੀਂਹ ਰੱਖੀ ਹੈਗੀ ਗੁਰੂ ਅੰਗਦ ਦੇਵ ਜੀ ਨੇ, ਠੀਕ ਆ, ਪਰ ਸੰਪੂਰਨ ਗੁਰੂ ਅੰਗਦ ਦੇਵ ਜੀ ਨੇ ਨਹੀਂ ਕਰਾਇਆ। ਉਹ ਪਹਿਲਾਂ ਜੋਤੀ ਜੋਤ ਸਮਾ ਗਏ। ਫਿਰ ਤੀਸਰੇ ਗੁਰੂ, ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਆ ਜਿਹੜਾ, ਉਹਨੂੰ ਸੰਪੂਰਨ ਕਰਵਾਇਆਗਾ, ਠੀਕ ਆ। ਇਹ ਧਿਆਨ 'ਚ ਰੱਖਣਾਗਾ। ਐਗਜ਼ਾਮੀਨਰ ਇੱਥੇ ਉਲਝਾ ਕੇ ਕੁਐਸਚਨ ਪੁੱਛਦਾਗਾ ਸਿੱਧਾ ਕਿ ਉਹ ਪੁੱਛੂਗਾ ਗੋਇੰਦਵਾਲ ਸਾਹਿਬ ਦੀ ਨੀਂਹ ਕਿਸ ਨੇ ਰੱਖੀ? ਅਸੀਂ ਕੀ ਪੜ੍ਹਿਆ ਹੋਇਆਗਾ? ਗੁਰੂ ਅਮਰਦਾਸ ਜੀ। ਗੁਰੂ ਅਮਰਦਾਸ ਜੀ ਨੇ ਉਹਨਾਂ ਨੂੰ ਸੰਪੂਰਨ ਕਰਵਾਇਆਗਾ, ਠੀਕ ਆ, ਪਰ ਬਣਾਇਆ ਕਿਹਨਾਂ ਨੇ ਹੈਗਾ, ਨੀਂਹ ਕਿਹਨਾਂ ਨੇ ਰੱਖੀ ਹੈਗੀ? ਗੁਰੂ ਅੰਗਦ ਦੇਵ ਜੀ ਨੇ, ਠੀਕ ਆ ਜੀ। ਇਸ ਤੋਂ ਬਾਅਦ ਇਹ ਲੰਗਰ ਪ੍ਰਥਾ, ਠੀਕ ਆ, ਸੰਗਤ ਪ੍ਰਥਾ ਤੇ ਪੰਗਤ ਪ੍ਰਥਾ, ਇਹਨਾਂ ਦੇ ਵਿੱਚੋਂ ਤਿੰਨ ਸਵਾਲ ਬਣਦੇ ਆਗੇ। ਸਭ ਤੋਂ ਪਹਿਲਾਂ ਲੰਗਰ ਪ੍ਰਥਾ, ਸੰਗਤ ਪ੍ਰਥਾ, ਠੀਕ ਆ, ਤੇ ਪੰਗਤ ਪ੍ਰਥਾ, ਇਹਨਾਂ ਨੂੰ ਚਲਾਇਆ ਕਿਹਨਾਂ ਨੇ ਆ? ਤਾਂ ਆਊਗਾ ਗੁਰੂ ਨਾਨਕ ਦੇਵ ਜੀ। ਜੇ ਪੁੱਛਿਆ ਗਿਆ ਇਹ ਪ੍ਰਥਾ, ਲੰਗਰ ਪ੍ਰਥਾ, ਸੰਗਤ ਪ੍ਰਥਾ, ਪੰਗਤ ਪ੍ਰਥਾ, ਇਹਨਾਂ ਦਾ ਵਿਸਥਾਰ ਕਿਸ ਨੇ ਕੀਤਾਗਾ? ਤਾਂ ਆਊਗਾ ਗੁਰੂ ਅੰਗਦ ਦੇਵ ਜੀ। ਜੇ ਪੁੱਛਿਆ ਗਿਆ ਲੰਗਰ ਪ੍ਰਥਾ, ਸੰਗਤ ਪ੍ਰਥਾ ਤੇ ਪੰਗਤ ਪ੍ਰਥਾ, ਇਹਨਾਂ ਨੂੰ ਪੱਕੇ ਤੌਰ ਤੇ ਲਾਗੂ ਕਿਸ ਨੇ ਕੀਤਾਗਾ? ਤਾਂ ਆਊਗਾ ਗੁਰੂ ਅਮਰਦਾਸ ਜੀ, ਤੀਸਰੇ ਗੁਰੂ ਸਾਹਿਬਾਨ, ਠੀਕ ਆ। ਤੇ ਸਭ ਤੋਂ ਇੰਪੋਰਟੈਂਟ, ਸਭ ਤੋਂ ਮੇਨ ਗੱਲ ਕੀ ਹੈਗੀ ਗੁਰੂ ਅੰਗਦ ਦੇਵ ਜੀ ਦੀ? ਅੱਜ ਅਸੀਂ ਗੁਰਮੁਖੀ ਪੜ੍ਹਦੇ ਆਂਗੇ 35 ਅੱਖਰੀ, ਠੀਕ ਆ। ਕਿੱਥੋਂ ਸ਼ੁਰੂ ਕਰਦੇ ਆਂ? ਊੜਾ ਆੜਾ ਤੋਂ, ਠੀਕ ਆ, ਇੱਥੋਂ ਸ਼ੁਰੂ ਕਰਦੇ ਆ ਨਾ ਗੁਰਮੁਖੀ। ਪਰ ਇਸ ਤੋਂ ਪਹਿਲਾਂ ਗੁਰਮੁਖੀ ਊੜੇ ਤੋਂ ਸ਼ੁਰੂ ਨਹੀਂ ਹੁੰਦੀ ਸੀਗੀ। ਅੱਖਰ ਟੁੱਟੇ ਭੱਜੇ ਸੀਗੇ, ਇੱਧਰ ਉੱਧਰ ਅੱਖਰ ਖਿੰਡੇ ਹੋਏ ਸੀਗੇ। ਜਿਸ ਤਰ੍ਹਾਂ ਆਪਾਂ ਪੱਟੀ ਪੜ੍ਹਦੇ ਆਂਗੇ ਗੁਰੂ ਨਾਨਕ ਦੇਵ ਜੀ ਦੀ ਲਿਖੀ ਹੋਈ, ਉਸ ਦੇ ਵਿੱਚ ਜੋ ਸ਼ਬਦ ਨੇ, ਅੱਖਰ ਨੇਗੇ, ਉਹ ਇੱਧਰ ਉੱਧਰ ਨੇਗੇ, ਠੀਕ ਆ ਜੀ। ਪਰ ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਦਾ ਜਿਹੜਾ ਅੱਜ ਦਾ ਸ਼ੁੱਧ ਰੂਪ ਆਗਾ, ਮਿਆਰਬੰਦ ਕਹਿ ਸਕਦੇ ਆ ਆਪਾਂ, ਸ਼ੁੱਧ ਰੂਪ ਦਿੱਤਾ ਗੁਰਮੁਖੀ ਨੂੰ, ਮਿਆਰਬੰਦ ਕੀਤਾ, ਸਹੀ ਤਰੀਕੇ ਦੇ ਨਾਲ ਲਗਾਇਆਗਾ, ਉਹ ਕਿਹਨਾਂ ਨੇ ਲਗਾਇਆਗਾ? ਗੁਰੂ ਅੰਗਦ ਦੇਵ ਜੀ ਨੇ। ਇਹ ਪੁਆਇੰਟ ਬੜਾ ਇੰਪੋਰਟੈਂਟ ਆ ਗੁਰੂ ਅੰਗਦ ਦੇਵ ਜੀ ਦਾ, ਤੇ ਇਹਨੂੰ ਯਾਦ ਰੱਖਣਾ, ਇਹਨੂੰ ਭੁੱਲਣਾ ਨਹੀਂ ਹੈਗਾ ਜੀ, ਠੀਕ ਆ, ਕਿ ਗੁਰਮੁਖੀ ਲਿਪੀ ਨੂੰ ਮਿਆਰਬੰਦ ਕਿਸ ਨੇ ਕੀਤਾ, ਸਹੀ ਤਰੀਕੇ ਦੇ ਵਿੱਚ ਕਿਸ ਨੇ ਲਗਾਇਆ, ਸਹੀ ਤਰਤੀਬ ਦੇ ਵਿੱਚ ਕਿਹਨਾਂ ਨੇ ਲਗਾਇਆ, ਤਾਂ ਕੀ ਹੱਲ ਆਊਗਾ, ਆਨਸਰ ਕੀ ਆਊਗਾ? ਗੁਰੂ ਅੰਗਦ ਦੇਵ ਜੀ, ਠੀਕ ਆ ਜੀ।
ਬੀਬੀ ਖੀਵੀ ਜੀ, ਜਿਨ੍ਹਾਂ ਨੇ ਲੰਗਰ ਪ੍ਰਥਾ ਦੀ ਜ਼ਿੰਮੇਵਾਰੀ ਨਿਭਾਈ। ਠੀਕ ਆ, ਆਪਾਂ ਪਹਿਲਾਂ ਵੀ ਪੜ੍ਹਿਆ ਸੀ ਨਾ ਕਿ ਇੱਕੋ ਇੱਕ ਬੀਬੀ ਨੇਗੇ, ਇੱਕੋ ਇੱਕ ਮਾਤਾ ਨੇ ਜਿਨ੍ਹਾਂ ਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ 966 ਅੰਗ ਦੇ ਉੱਪਰ। ਕਿੰਨੇ ਅੰਗ ਨੇ ਕੁੱਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ? ਕਿੰਨੇ ਅੰਗ ਨੇ? 1430 ਅੰਗ। ਠੀਕ ਆ ਜੀ, 1430 ਅੰਗ ਦੇ ਵਿੱਚੋਂ 966 ਅੰਗ ਦੇ ਉੱਪਰ ਮਾਤਾ ਖੀਵੀ ਜੀ ਦਾ ਨਾਮ ਦਰਜ ਹੈ। ਸੋ ਗੱਲ ਕਰੀਏ ਕਿੰਨੇ ਬਾਣੀ ਆ ਜਿਹੜੀ ਗੁਰੂ ਅੰਗਦ ਦੇਵ ਜੀ ਦੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਸੋ ਇਹ ਵੀ ਰੱਖਣਾ ਯਾਦ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕੁੱਲ 62 ਸ਼ਲੋਕ ਨੇ ਜਿਹੜੇ ਗੁਰੂ ਅੰਗਦ ਦੇਵ ਜੀ ਦੇ ਦਰਜ ਨੇਗੇ। ਠੀਕ ਆ, ਜੇ ਤੁਸੀਂ ਡਿਟੇਲ ਦੇ ਵਿੱਚ ਪੜ੍ਹਨਾਗਾ ਇਹ ਪੜ੍ਹ ਸਕਦੇ ਹੋਗੇ, ਤੁਹਾਡੇ ਸਾਹਮਣੇ ਲਿਖਿਆ ਹੋਇਆਗਾ। ਠੀਕ ਆ ਜੀ, ਵਾਰ ਸ਼੍ਰੀ ਰਾਗ ਦੇ ਵਿੱਚ। ਠੀਕ ਆ, ਸਭ ਤੋਂ ਪਹਿਲਾ ਰਾਗ ਕਿਹੜਾ ਗੁਰੂ ਗ੍ਰੰਥ ਸਾਹਿਬ ਦਾ? ਸ਼੍ਰੀ ਰਾਗ। ਇਸ ਦੇ ਵਿੱਚ 2 ਸ਼ਲੋਕ, ਵਾਰ ਮਾਝ ਵਿੱਚ 12 ਸ਼ਲੋਕ, ਵਾਰ ਆਸਾ ਵਿੱਚ 14 ਸ਼ਲੋਕ, ਵਾਰ ਸੋਰਠ ਵਿੱਚ 1 ਸ਼ਲੋਕ, ਵਾਰ ਸੂਹੀ ਵਿੱਚ 11 ਸ਼ਲੋਕ, ਵਾਰ ਰਾਮਕਲੀ ਵਿੱਚ 7 ਸ਼ਲੋਕ, ਵਾਰ ਮਾਰੂ ਵਿੱਚ 1 ਸ਼ਲੋਕ, ਵਾਰ ਸਾਰੰਗ ਵਿੱਚ 9 ਸ਼ਲੋਕ, ਵਾਰ ਸਵਾਰ, ਠੀਕ ਆ, 5 ਸ਼ਲੋਕ। ਸਮਕਾਲੀ ਸੂਰੀ ਵੰਸ਼ ਦੇ ਸ਼ਾਸਨ ਸ਼ੇਰ ਸ਼ਾਹ ਸੂਰੀ। ਠੀਕ ਆ, ਸਮਕਾਲੀ ਉਹਨਾਂ ਦੇ ਸਮੇਂ ਕਿਹੜਾ ਮੁਗਲ ਜਾਂ ਕਿਹੜਾ ਰਾਜਾ ਸੀਗਾ ਜਿਹੜਾ ਦਿੱਲੀ ਦੇ ਤਖਤ ਤੇ ਬੈਠਾ ਸੀ, ਜਿਹਦੀ ਹਕੂਮਤ ਸੀਗੀ? ਕੌਣ ਸੀਗਾ ਜੀ ਉਹ? ਸ਼ੇਰ ਸ਼ਾਹ ਸੂਰੀ। ਸ਼ੇਰ ਸ਼ਾਹ ਸੂਰੀ ਬਾਰੇ ਵੀ ਇੱਕ ਦੋ ਗੱਲਾਂ ਆਪਾਂ ਪੜ੍ਹ ਲਈਏ ਨਾਲ ਨਾਲ। ਇਹ ਉਹੀ ਆ ਜਿਹਨੇ ਜੀਟੀ ਰੋਡ ਬਣਾਇਆਗਾ। ਠੀਕ ਆ, ਜੀਟੀ ਰੋਡ ਬਣਾਉਣ ਵਾਲਾ ਬੰਦਾ ਕਿਹੜਾਗਾ? ਸ਼ੇਰ ਸ਼ਾਹ ਸੂਰੀ। ਜੇ ਪੁੱਛੇ ਅੱਜ ਦੇ ਸਮੇਂ ਆਪਣੀ ਕਰੰਸੀ ਕਿਹੜੀ ਹੈਗੀ? ਰੁਪਈਆ। ਰੁਪਈਆ ਨਾਂ ਆਪਣੀ ਕਰੰਸੀ ਦਾ ਸਾਰਿਆਂ ਤੋਂ ਪਹਿਲਾਂ ਕਿਹਨੇ ਰੱਖਿਆ? ਉਹ ਸੀਗਾ ਸ਼ੇਰ ਸ਼ਾਹ ਸੂਰੀ। ਠੀਕ ਆ, ਜੇ ਕੋਈ ਪੁੱਛ ਲੇ ਕਿ ਅੱਜ ਅਸੀਂ ਕੰਮ ਕਰਦੇ ਆ, ਕੋਈ ਨੌਕਰੀ ਕਰਦਾਗਾ ਪੇਸ਼ੇ ਦਾ ਕਿਸੇ ਵੀ ਤਰ੍ਹਾਂ ਦਾ, ਉਹਦੇ ਵਾਸਤੇ ਅਸੀਂ ਤਨਖਾਹ ਲੈਂਦੇ ਆ। ਜੋ ਤਨਖਾਹ ਸਿਸਟਮ ਆਗਾ, ਠੀਕ ਆ, ਤਨਖਾਹ ਸਿਸਟਮ ਇਹ ਕਿਹਨੇ ਸ਼ੁਰੂ ਕੀਤਾਗਾ ਜੀ ਭਾਰਤ ਵਿੱਚ? ਇਹ ਕੀਤਾਗਾ ਸ਼ੇਰ ਸ਼ਾਹ ਸੂਰੀ ਨੇ। ਠੀਕ ਆ, ਆਪਣੇ ਜਿਹੜੇ ਸਿਪਾਹੀ ਸੀ, ਫੌਜਦਾਰ ਸੀਗੇ, ਉਹਨਾਂ ਨੂੰ ਤਨਖਾਹਾਂ ਦੇਣ ਲੱਗਿਆ ਪਹਿਲੀ ਵਾਰ ਇਹ। ਪਹਿਲਾਂ ਉਹਨਾਂ ਨੂੰ ਜੰਗੀਰਦਾਰਾਂ ਦਿੱਤੀਆਂ ਜਾਂਦੀਆਂ ਸੀ ਪਿੰਡਾਂ ਦੀਆਂ, ਪਰ ਸ਼ੇਰ ਸ਼ਾਹ ਸੂਰੀ ਨੇ ਉਹਨਾਂ ਨੂੰ ਤਨਖਾਹ ਦੇਣੀਆਂ ਸ਼ੁਰੂ ਕੀਤੀਆਂ। ਠੀਕ ਆ, ਸ਼ੇਰ ਸ਼ਾਹ ਸੂਰੀ ਕਦੋਂ ਬੈਠਾ ਸੀਗਾ? 1540 ਵਿੱਚ, ਠੀਕ ਆ। 1540 ਵਿੱਚ ਬਾਬਰ ਦਾ ਲੜਕਾ ਸੀ ਜਿਹੜਾ, ਉਹਦਾ ਨਾਂ ਸੀਗਾ ਹਮਾਯੂ, ਜਈਏ ਨਾਲ ਹਮਾਯੂ, ਠੀਕ ਆ। ਇਹ ਸ਼ੇਰ ਸ਼ਾਹ ਸੂਰੀ ਤੋਂ ਹਾਰ ਗਿਆ ਸੀਗਾ ਕਨੌਜ ਦੀ ਲੜਾਈ ਦੇ ਵਿੱਚ, ਠੀਕ ਆ। ਇਸਨੇ ਆਪਣੀ ਗੱਦੀ ਲੈਣ ਵਾਸਤੇ ਗੁਰੂ ਅੰਗਦ ਦੇਵ ਜੀ ਤੋਂ ਅਸ਼ੀਰਵਾਦ ਲਿਆ ਸੀਗਾ। ਗੁਰੂ ਜੀ ਦੇ ਕੋਲ ਆਇਆ ਸੀਗਾ ਹਮਾਯੂ, ਇਸਨੇ ਅਸ਼ੀਰਵਾਦ ਲਿਆ ਕਿ ਗੁਰੂ ਜੀ ਮੈਨੂੰ ਅਸ਼ੀਰਵਾਦ ਦਿਓ, ਮੈਂ ਦੁਬਾਰਾ ਤੋਂ ਵਾਪਸ ਆਵਾਂ ਤਕੜਾ ਹੋ ਕੇ ਤੇ ਸ਼ੇਰ ਸ਼ਾਹ ਸੂਰੀ ਨੂੰ ਹਰਾ ਕੇ ਦੁਬਾਰਾ ਫਿਰ ਭਾਰਤ ਤੇ ਕਬਜ਼ਾ ਕਰ ਲਵਾਂ। ਤਾਂ ਗੁਰੂ ਪਾਤਸ਼ਾਹ ਜੀ ਨੇ ਅਸ਼ੀਰਵਾਦ ਦਿੱਤਾ। 1540 ਚ ਹਮਾਯੂ ਇੱਥੋਂ ਗਿਆ ਤੇ 1545 ਵਿੱਚ ਵਾਪਸ ਆ ਕੇ ਉਹਨੇ ਹਮਲਾ ਕੀਤਾ ਸ਼ੇਰ ਸ਼ਾਹ ਸੂਰੀ ਤੇ, ਇਹਨੂੰ ਹਰਾਤਾ ਤੇ ਦੁਬਾਰਾ ਫੇਰ ਤੋਂ ਭਾਰਤ ਉੱਤੇ ਮੁਗਲ ਰਾਜ ਕਾਇਮ ਕਰ ਦਿੱਤਾ ਇਸਨੇ, ਠੀਕ ਆ ਜੀ। ਇੱਕ ਦੋ ਪੁਆਇੰਟ ਇਹ ਯਾਦ ਰੱਖ ਲਈਏ ਕਿ ਜੋ ਗੁਰੂ ਨਾਨਕ ਦੇਵ ਜੀ ਬਾਰੇ ਸਾਖੀ ਲਿਖੀ ਗਈ ਆ, ਭਾਈ ਬਾਲੇ ਵਾਲੀ ਸਾਖੀ, ਠੀਕ ਆ, ਭਾਈ ਬਾਲੇ ਵਾਲੀ ਜਨਮ ਸਾਖੀ ਕਿਹਨਾਂ ਦੇ ਸਮੇਂ ਲਿਖੀ ਗਈ ਆ? ਗੁਰੂ ਅੰਗਦ ਦੇਵ ਜੀ ਦੇ ਸਮੇਂ ਤੇ ਇਹ ਲਿਖੀ ਗਈ ਆ, ਠੀਕ ਆ। ਉਹਨਾਂ ਦੇ ਵਾਰਸ ਗੁਰੂ ਅੰਗਦ ਦੇਵ ਜੀ ਨੇ ਆਪਣੀ ਗੱਦੀ ਕਿਹਨਾਂ ਨੂੰ ਦਿੱਤੀ? ਗੁਰੂ ਅਮਰਦਾਸ ਜੀ, ਤੀਸਰੇ ਗੁਰੂ ਸਾਹਿਬਾਨ, ਤੀਸਰੇ ਗੁਰੂ ਸਾਹਿਬਾਨ, ਠੀਕ ਆ, ਗੁਰੂ ਅਮਰਦਾਸ ਜੀ ਨੂੰ। ਤੇ ਜੋਤੀ ਜੋਤ, ਠੀਕ ਆ, 29 ਮਾਰਚ 1552, ਕਿਉਂਕਿ ਆਪਾਂ ਕੀ ਪੜਿਆ ਪਹਿਲਾਂ, ਉਹਨਾਂ ਦਾ ਗੱਦੀ ਦਾ ਕਾਲ ਕੀ ਹੈਗਾ, ਗੁਰਤਾ ਗੱਦੀ ਕਿੰਨੇ ਸਮੇਂ ਤੱਕ ਰਹੇ? 1539 ਤੋਂ ਲੈ ਕੇ 1552 ਤੱਕ, ਠੀਕ ਆ ਜੀ। ਕਿੱਥੇ ਗੁਰੂ ਪਾਤਸ਼ਾਹ ਜੋਤੀ ਜੋਤ ਸਮਾਏ? ਖਡੂਰ ਸਾਹਿਬ, ਠੀਕ ਆ, ਜਿਹੜਾ ਸ਼ਹਿਰ ਗੁਰੂ ਅੰਗਦ ਦੇਵ ਜੀ ਨੇ ਵਸਾਇਆ ਸੀਗਾ। ਗੁਰੂ ਨਾਨਕ ਦੇਵ ਜੀ ਨੇ ਕਿਹੜਾ ਸ਼ਹਿਰ ਵਸਾਇਆ? ਕਰਤਾਰਪੁਰ ਸਾਹਿਬ। ਜੋਤੀ ਜੋਤ ਕਿੱਥੇ ਸਮਾਏ? ਕਰਤਾਰਪੁਰ ਸਾਹਿਬ ਵਿੱਚ। ਗੁਰੂ ਅੰਗਦ ਦੇਵ ਜੀ ਨੇ ਕਿਹੜਾ ਸ਼ਹਿਰ ਵਸਾਇਆ? ਖਡੂਰ ਸਾਹਿਬ। ਤੇ ਗੁਰੂ ਅੰਗਦ ਦੇਵ ਜੀ ਜੋਤੀ ਜੋਤ ਕਿੱਥੇ ਸਮਾਏ? ਖਡੂਰ ਸਾਹਿਬ ਦੀ ਧਰਤੀ ਦੇ ਉੱਪਰ ਗੁਰੂ ਪਾਤਸ਼ਾਹ ਜੀ 1552 ਵਿੱਚ ਜੋਤੀ ਜੋਤ ਸਮਾ ਗਏ। ਤੇ ਜਿਹੜੇ ਬਾਣੀ ਦੇ ਸ਼ਬਦ ਨੇਗੇ, ਉਹ ਆਪਣੀ ਜੋ ਸਾਹਿਤ ਦੀ ਕਲਾਸ ਲੱਗੂਗੀ ਇਸ ਤੋਂ ਬਾਅਦ, ਠੀਕ ਆ, ਇਸ ਤੋਂ ਲੜੀਵਾਰ ਤੋਂ ਬਾਅਦ ਸਾਹਿਤ ਦੀ ਜਿਹੜੀ ਕਲਾਸ ਲੱਗੂਗੀ, ਉਸ ਦੇ ਵਿੱਚ ਆਪਾਂ ਬਾਣੀ ਦੇ ਸ਼ਬਦ ਵੀ ਕਰਾਵਾਂਗੇ, ਕਿਹੜੀ ਕਿਹੜੀ ਬਾਣੀ ਹੈਗੀ ਗੁਰੂ ਪਾਤਸ਼ਾਹ ਜੀ ਦੀ, ਠੀਕ ਆ ਜੀ। ਇਹ ਅੱਜ ਤੋਂ ਇੱਥੇ ਖਤਮ ਹੋ ਰਿਹਾਗਾ ਗੁਰੂ ਅੰਗਦ ਦੇਵ ਜੀ ਦਾ, ਜੋ ਕਿ ਪੇਪਰਾਂ ਦੇ ਵਾਸਤੇ ਜੇ ਅਸੀਂ ਵਿਸਥਾਰ ਚ ਪੜ੍ਹਨਾ, ਗੁਰੂ ਅੰਗਦ ਦੇਵ ਜੀ ਦੇ ਬਾਰੇ ਬਹੁਤ ਕੁਝ ਪੜ੍ਹ ਸਕਦੇ ਆਂਗੇ, ਉਹਨਾਂ ਦੇ ਜੀਵਨ ਦੇ ਘਟਨਾਵਾਂ ਵੀ ਪੜ੍ਹ ਸਕਦੇ ਆਂਗੇ, ਠੀਕ ਆ ਜੀ। ਪਰ ਆਪਾਂ ਪੜ੍ਹ ਰਹੇ ਆਂਗੇ ਪੇਪਰ ਦੇ ਵਿਊ ਦੇ ਹਿਸਾਬ ਨਾਲ।
ਕਿ ਪੰਜਾਬ ਦੇ ਵਿੱਚ ਕੋਈ ਵੀ ਪੇਪਰ ਦੇਣਾਗਾ, ਉਹਦੇ ਵਾਸਤੇ ਕੀ ਪੁੱਛਿਆ ਜਾਊਗਾ, ਆਪਾਂ ਉਹ ਕੁਝ ਲਿਖਿਆਗਾ। ਕਿਉਂਕਿ ਜੇ ਵਿਸਥਾਰ ਵਿੱਚ ਪੜ੍ਹਨਾਗਾ, ਕਲਾਸ ਬੜੀ ਲੰਬੀ ਚਲੀ ਜਾਊਗੀ, 10-12 ਘੰਟਿਆਂ ਦੀ ਕਲਾਸ ਵੀ ਥੋੜੀ ਆ ਇੱਕ ਗੁਰੂ ਸਾਹਿਬਾਨ ਵਾਸਤੇ। ਉਹਨਾਂ ਦੇ ਸਾਰੇ ਕੰਮ ਦੇਖਣੇ ਹੋਣ, ਉਹਨਾਂ ਦੇ ਸਾਰੇ ਜੀਵਨ ਬਾਰੇ ਦੇਖਣਾ ਹੋਵੇ। ਠੀਕ ਆ ਜੀ, ਨਾ ਹੀ ਇੰਨੇ ਕੋਈ ਜ਼ਿਆਦਾ ਲੰਬੀ ਕਲਾਸ ਲਗਾ ਸਕਦਾਗਾ, ਪਰ ਫਿਰ ਵੀ ਆਪਾਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਕਿ ਹੌਲੀ ਹੌਲੀ ਕਰਕੇ ਆਪਾਂ ਵਿਸਥਾਰ ਦੇ ਵਿੱਚ ਸਾਰੀਆਂ ਕਲਾਸਾਂ ਲੈ ਕੇ ਆਈਏ, ਤਾਂ ਕਿ ਲੁਕਿਆ ਹੋਇਆ ਸਿੱਖ ਇਤਿਹਾਸ ਜਿਹੜਾ ਸਾਨੂੰ ਦੱਸਿਆ ਨਹੀਂ ਗਿਆ ਹੈਗਾ, ਕਿਤਾਬਾਂ ਦੇ ਵਿੱਚ ਲੁਕੋ ਕੇ ਰੱਖ ਦਿੱਤਾ ਗਿਆ, ਉਹ ਇਤਿਹਾਸ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਸਕੀਏ, ਸੱਚਾ ਇਤਿਹਾਸ ਗੁਰੂ ਸਾਹਿਬਾਨਾਂ ਦਾ। ਠੀਕ ਆ ਜੀ, ਇੱਥੇ ਖਤਮ ਹੁੰਦੀ ਆ ਅੱਜ ਦੀ ਕਲਾਸ। ਸੋ ਤੁਹਾਨੂੰ ਸਭ ਨੂੰ ਪਤਾਗਾ, ਆਪਾਂ ਬਿਲਕੁਲ ਮੁਫਤ ਪੰਜਾਬ ਕਾਂਸਟੇਬਲ ਦਾ ਬੈਚ ਸ਼ੁਰੂ ਕੀਤਾਗਾ। ਠੀਕ ਆ, 1 ਨਵੰਬਰ ਤੋਂ ਉਹਦੀਆਂ ਕਲਾਸਾਂ ਸ਼ੁਰੂ ਹੋ ਰਹੀਆਂ ਨੇਗੀਆਂ। ਬਿਲਕੁਲ ਮੁਫਤ ਬੈਚ ਆਗਾ, ਹਰ ਇੱਕ ਸਬਜੈਕਟ ਦੀ ਤਿਆਰੀ ਕਰਾਈ ਜਾਊਗੀ, math, reasoning, GK, current affair, computer, A to Z ਸਾਰੇ ਸਬਜੈਕਟ ਦੀ ਤਿਆਰੀ ਬਿਲਕੁਲ ਮੁਫਤ। ਪੰਜਾਬ ਦਾ ਇੱਕੋ ਇੱਕ ਇੰਸਟੀਚਿਊਟ ਹੈਗਾ ਦਾ ਪੰਜਾਬ ਵਿਕਟਰੀ, ਜਿਹੜਾ ਤੁਹਾਨੂੰ ਬਿਲਕੁਲ ਮੁਫਤ ਵਿੱਚ ਬੈਚ ਦੇ ਰਿਹਾਗਾ। ਇਹ ਬੈਚ ਦੇ 45 4500, 3 3000, 35 3500 ਫੀਸ ਆ ਗਈ, ਜੋ ਕਿ ਬਿਲਕੁਲ ਅਸੀਂ ਮੁਫਤ ਵਿੱਚ ਪ੍ਰੋਵਾਈਡ ਕਰਾ ਰਹੇ ਹਾਂ। ਤੁਸੀਂ ਕੀ ਕਰਨਾਗਾ? ਕੇਵਲ ਕਲਾਸ ਨੂੰ ਸ਼ੇਅਰ ਕਰਨਾਗਾ, ਪੜ੍ਹਨਾਗਾ ਤੇ ਆਪਣੀ ਵਰਦੀ ਪਾਉਣ ਦਾ ਸੁਪਨਾ ਪੂਰਾ ਕਰਨਾਗਾ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।